ਲਓ ਜੀ, ਆਪਾਂ ਮੋਮ ਲਾਉਣ ਲੱਗੇ ਹਾਂ ਲੱਤ ਤੇ। ਇੰਨੇ ਦਿਨ ਹੋ ਗਏ ਮੈਂ ਦੇਖੀ ਨਹੀਂ ਸੀ ਆਪਦੀ ਲੱਤ। ਤੇ ਕਾਰ ਵੱਜੀ ਸੀ ਨਾ ਆਪਣੇ ਮੇਰੇ 'ਚ ਜੀ ਉਦੋਂ, ਮੈਂ ਧਿਆਨ ਨਹੀਂ ਕੀਤਾ ਉਹਦੀ ਲੱਤ ਤੇ। ਵੇਖੋ ਜੀ ਕਿੱਡੀ ਸੁੱਜੀ ਪਈ ਹੈ, ਐਡੀ ਸੁੱਜ ਗਈ ਸੀ ਲੱਤ। ਤੇ ਇਹਦੇ ਆਪਾਂ ਮੋਮ ਲਾਉਣੇ ਆ ਤੇ ਦਿਨੇ ਲਾਵਾਂਗੇ ਜੀ ਰੋੜਾ ਗਰਮ ਕਰਕੇ। ਕਿਸੇ ਨੇ ਦੱਸਿਆ ਜੀ ਵੀ ਉਹ ਅੱਗ ਵਾਲੇ ਚੁੱਲ੍ਹੇ 'ਚ ਸਿੱਟ ਕੇ ਨਾ, ਤੇ ਉਹ ਫਿਰ ਉਹਦੇ ਨਾਲ ਇਹ ਜਿਹੜੀ ਗੰਢ ਬਣੀ ਹੋਈ ਹੈ, ਕਹਿੰਦੇ ਉਹਦੇ ਨਾਲ ਸਹੀ ਹੋ ਜਾਂਦੀ ਹੈ। ਤਾਂ ਜ਼ਰੂਰ ਲਾਵਾਂਗੇ ਜੀ ਆਪਾਂ। ਤਾਂ ਠੀਕ ਹੈ ਜੀ, ਓਕੇ ਬਾਏ। ਤਾਂ ਜ਼ਰੂਰ ਸਪੋਰਟ ਕਰਿਆ ਕਰੋ ਮਾਂ ਨੂੰ ਜੀ ਵੱਧ ਤੋਂ ਵੱਧ, ਤਾਂ ਕਿ ਆਪਾਂ ਮਾਂ ਦੀ ਵੀਡੀਓ ਪਾਉਣੀ, ਮਾਂ ਨੂੰ ਹੁਣ ਸਪੋਰਟ ਦੀ ਜ਼ਰੂਰਤ ਹੈ, ਤਾਂ ਜ਼ਰੂਰ ਸਪੋਰਟ ਕਰਿਆ ਕਰੋ ਜੀ, ਠੀਕ ਹੈ ਜੀ। ਦਵਾਈ ਲਗਾ ਲਈ ਮੈਂ ਲੱਤ ਤੇ, ਤੇ ਏਡੀ ਵੱਡੀ ਗੰਢ ਹੋ ਗਈ। ਤੇ ਦਿਨੇ ਖੋਰਾ ਲਾਵਾਂਗੇ ਜੀ ਗਰਮ ਕਰਕੇ।